Punjab ਸਰਕਾਰ ਦੇ ਵੱਲੋਂ ਸੂਬੇ ਦੇ ਹੈੱਡਮਾਸਟਰਾਂ ਅਤੇ ਅਧਿਆਪਕਾਂ ਨੂੰ ਮੌਜੂਦਾ ਸਮਿਆਂ ਦੀਆਂ ਉੱਤਮ ਤਕਨੀਕਾਂ ਤੋਂ ਜਾਣੂ ਕਰਵਾਉਣ ਦੇ ਲਈ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦਵਾਈ ਜਾ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਹੁਣ ਤੱਕ 234 ਪ੍ਰਿੰਸੀਪਲਾਂ ਦੇ 7 ਬੈਚ ਸਿੰਗਾਪੁਰ, 152 ਹੈੱਡਮਾਸਟਰਾਂ ਦੇ 3 ਬੈਚ IIM Ahmedabad ਅਤੇ 144 ਪ੍ਰਾਇਮਰੀ ਕੇਡਰ ਅਧਿਆਪਕਾਂ ਦੇ 2 ਬੈਚ ਫਿਨਲੈਂਡ ਭੇਜੇ ਗਏ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਇਹ ਤੋਂ ਪਹਿਲਾਂ 250 ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈਡਮਾਸਟਰ ਜਾ ਚੁੱਕੇ ਨੇ। ਉਹਨਾਂ ਦਾ ਜਿਹੜਾ ਤਜਰਬਾ ਹੈ, ਐਕਸਪੀਰੀਅੰਸ, ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸੋਹਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਅੱਜ ਨਕੋਦਰ ਦੇ ਵਿੱਚ ਪਿਛਲੇ 2 ਘੰਟੇ ਤੋਂ ਜਿਹੜੀ ਬਾਰਿਸ਼ ਹੋਈ ਆ, ਉਹਦੇ ਨਾਲ ਜਿਹੜੇ ਆਮ ਲੋਕ ਨੇ ਜਾਂ ਦੁਕਾਨਦਾਰ ਨੇ, ਉਹਨਾਂ ਨੂੰ ਬੇਸ਼ੱਕ ਰਾਹਤ ਮਿਲੀ ਹੈ, ਪਰ ਜਿਹੜੇ ਬਾਹਰਲੇ ਸ਼ਹਿਰਾਂ ਤੋਂ ਆਉਣ ਵਾਲੇ ਲੋਕ ਆ, ਉਹ ਅੱਜ ਬੜੇ ਪਰੇਸ਼ਾਨ ਹੋਏ ਆ, ਕਿਉਂਕਿ ਸ਼ਹਿਰ ਦੇ ਕੋਨੇ-ਕੋਨੇ ਦੇ ਵਿੱਚ ਜਿਹੜਾ ਪਾਣੀ ਆ ਉਹ ਖੜਾ ਆ। ਔਰ ਇਸ ਵਕਤ ਅਸੀਂ ਵਾਲਮੀਕ ਚੌਂਕ ਦੱਖਣੀ ਦੇ ਵਿੱਚ ਖੜੇ ਆ। ਇਹ ਜਿਹੜੀ ਚੌਂਕ ਆ, ਇਹਦੇ ਤੋਂ ਬਿਲਕੁਲ ਮੁਰਾਦ ਸ਼ਾਹ ਦਰਬਾਰ ਦਾ ਜਿਹੜਾ ਡੇਰਾ ਆ, ਉੱਥੇ ਲੋਕ ਅੱਜ ਵੀਰਵਾਰ ਹੋਣ ਦਾ ਕਰਕੇ ਬਹੁਤ ਆ ਰਹੇ ਆ। ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿੱਦਾਂ ਗੱਡੀਆਂ ਬੰਦ ਹੋਈਆਂ, ਲੋਕ ਧੱਕੇ ਲਾ ਕੇ ਆਪਣੀਆਂ ਗੱਡੀਆਂ ਲੈ ਕੇ ਜਾ ਰਹੇ ਆ। ਔਰ ਸਿਵਲ ਹਸਪੀਟਲ ਜਿਹੜਾ ਮਕਬਰੇ ਨੇ, ਜਿਹੜੇ ਸ਼ਹਿਰ ਦਾ ਇੱਕ ਇਤਿਹਾਸਕ ਸਥਾਨ ਆ, ਉਹਦੇ ਆਸ-ਪਾਸ ਵੀ ਪਾਣੀ ਬਿਲਕੁਲ ਖੜਾ ਆ। ਲੋਕਾਂ ਦੀਆਂ ਗਲੀਆਂ ਦੇ ਵਿੱਚ ਪਾਣੀ ਵੜ ਗਿਆ, ਲੇਕਿਨ ਕੋਈ ਵੀ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਨਹੀਂ ਹੈ। ਇੱਥੇ ਕਹਿਣਾ ਹੋਏਗਾ ਕਿ ਕਰੋੜਾਂ ਰੁਪਈਆ ਖਰਚ ਕੇ ਜੋ ਨਗਰ ਕੌਂਸਲ ਨਕੋਦਰ ਰੌਲਾ ਪਾ ਰਹੀ ਆ ਕਿ ਨਕੋਦਰ ਦੇ ਵਿੱਚ ਬੜਾ ਵਿਕਾਸ ਹੋਇਆ, ਇਹ ਵਿਕਾਸ ਦੀਆਂ ਜਿਹੜੀਆਂ ਬੋਲਦੀਆਂ ਤਸਵੀਰਾਂ ਉਹ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਹਾਂ। ਕੈਮਰਾ ਪਰਸਨ ਡਾਕਟਰ ਗੁਲਸ਼ਨ ਦੇ ਨਾਲ ਸੁਖਵਿੰਦਰ ਸੋਹਲ, Dainik Savera ਟੀਵੀ, ਨਕੋਦਰ। ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਵਿੰਦਰ ਸੋਹਲ ਤੇ ਤੁਸੀਂ ਦੇਖ ਰਹੇ ਹੋ Dainik Savera ਟੀਵੀ। ਅੱਜ ਨਕੋਦਰ ਦੇ ਵਿੱਚ ਪਿਛਲੇ 2 ਘੰਟੇ ਤੋਂ ਜਿਹੜੀ ਬਾਰਿਸ਼ ਹੋਈ ਆ, ਉਹਦੇ ਨਾਲ ਜਿਹੜੇ ਆਮ ਲੋਕ ਨੇ ਜਾਂ ਦੁਕਾਨਦਾਰ ਨੇ, ਉਹਨਾਂ ਨੂੰ ਬੇਸ਼ੱਕ ਰਾਹਤ ਮਿਲੀ ਹੈ, ਪਰ ਜਿਹੜੇ ਬਾਹਰਲੇ ਸ਼ਹਿਰਾਂ ਤੋਂ ਆਉਣ ਵਾਲੇ ਲੋਕ ਆ, ਉਹ ਅੱਜ ਬੜੇ ਪਰੇਸ਼ਾਨ ਹੋਏ ਆ, ਕਿਉਂਕਿ ਸ਼ਹਿਰ ਦੇ ਕੋਨੇ-ਕੋਨੇ ਦੇ ਵਿੱਚ ਜਿਹੜਾ ਪਾਣੀ ਆ ਉਹ ਖੜਾ ਆ। ਔਰ ਇਸ ਵਕਤ ਅਸੀਂ ਵਾਲਮੀਕ ਚੌਂਕ ਦੱਖਣੀ ਦੇ ਵਿੱਚ ਖੜੇ ਆ। ਇਹ ਜਿਹੜੀ ਚੌਂਕ ਹੈ, ਇਹਦੇ ਤੋਂ ਬਿਲਕੁਲ ਮਰਾਦ ਸ਼ਾਹ ਦਰਬਾਰ ਦਾ ਜਿਹੜਾ ਡੇਰਾ ਆ, ਉੱਥੇ ਲੋਕ ਅੱਜ ਵੀਰਵਾਰ ਹੋਣ ਦਾ ਕਰਕੇ ਬਹੁਤ ਆ ਰਹੇ ਆ। ਤੁਸੀਂ ਤਸਵੀਰਾਂ ਦੇਖ ਰਹੇ ਹੋ ਕਿੱਦਾਂ ਗੱਡੀਆਂ ਬੰਦ ਹੋਈਆਂ, ਲੋਕ ਧੱਕੇ ਲਾ ਕੇ ਆਪਣੀਆਂ ਗੱਡੀਆਂ ਲੈ ਕੇ ਜਾ ਰਹੇ ਆ। ਔਰ ਸਿਵਲ ਹਸਪੀਟਲ ਜਿਹੜਾ ਮਕਬਰੇ ਨੇ, ਜਿਹੜੇ ਸ਼ਹਿਰ ਦਾ ਇੱਕ ਇਤਿਹਾਸਕ ਸਥਾਨ ਆ, ਉਹਦੇ ਆਸ-ਪਾਸ ਵੀ ਪਾਣੀ ਬਿਲਕੁਲ ਖੜਾ ਆ। ਲੋਕਾਂ ਦੀਆਂ ਗਲੀਆਂ ਦੇ ਵਿੱਚ ਪਾਣੀ ਵੜ ਗਿਆ, ਲੇਕਿਨ ਕੋਈ ਵੀ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਨਹੀਂ ਹੈ। ਇੱਥੇ ਕਹਿਣਾ ਹੋਏਗਾ ਕਿ ਕਰੋੜਾਂ ਰੁਪਈਆ ਖਰਚ ਕੇ ਜੋ ਨਗਰ ਕੌਂਸਲ ਨਕੋਦਰ ਰੌਲਾ ਪਾ ਰਹੀ ਆ ਕਿ ਨਕੋਦਰ ਦੇ ਵਿੱਚ ਬੜਾ ਵਿਕਾਸ ਹੋਇਆ, ਇਹ ਵਿਕਾਸ ਦੀਆਂ ਜਿਹੜੀਆਂ ਬੋਲਦੀਆਂ ਤਸਵੀਰਾਂ ਉਹ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਹਾਂ। ਕੈਮਰਾ ਪਰਸਨ ਡਾਕਟਰ ਗੁਲਸ਼ਨ ਦੇ ਨਾਲ ਸੁਖਵਿੰਦਰ ਸੋਹਲ, Dainik Savera ਟੀਵੀ, ਨਕੋਦਰ।